ਬਾਈ ਕੁਝ ਦਿਨ ਪਹਿਲਾਂ ਆਪਾਂ ਇੱਕ ਤੇਲ ਦੀ ਵੀਡੀਓ ਪਾਈ ਸੀ ਵੀ ਜਿਹੜਾ ਢੂਹੀ ਤੇ ਮਲ ਕੇ ਨਾ ਢੂਹੀ ਦਾ ਦਰਦ ਜਮਾਂ ਖਤਮ ਹੋ ਜਾਂਦਾ, ਵੀ ਚਾਰ ਪੰਜ ਵਾਰੀ ਮਲਣਾ ਪੈਂਦਾ, ਵੀ ਜਮਾਂ ਹੀ ਚੱਕਿਆ ਜਾਂਦਾ, ਜੜ ਚੱਕੀ ਜਾਂਦੀ ਹੈ ਦਰਦ ਦੀ। ਤਾਂ ਅੱਜ ਆਪਾਂ ਫੇਰ ਪਹੁੰਚੇ ਹਾਂ ਬਾਈ ਲਵੇ, ਤੇ ਕਈ ਭਰਾ ਸੋਚਦੇ ਹੋਣਗੇ ਵੀ ਇਹ ਮੁੱਲ ਲਿਆ ਕੇ ਵੇਚਦੇ ਆ ਤੇਲ, ਪਰ ਬਾਈ ਮੁੱਲ ਨਹੀਂ ਲਿਆਉਂਦੇ, ਵੀ ਇਹ ਆਪ ਦਾ ਤਿਆਰ ਕਰਦੇ ਆ। ਅੱਜ ਤਿਆਰ ਕਰੀ ਜਾਂਦੇ ਸੀ। ਬਾਈ ਜੀ, ਇਹ ਤੁਸੀਂ ਫਿਰ ਆਪ ਤਿਆਰ ਕਰਦੇ ਹੋ ਹੈਂ?
ਹਾਂ ਬਾਈ, ਆਪ ਕਰਦੇ ਆ, ਸਮਾਨ ਆ ਤੁਹਾਡੇ ਸਾਹਮਣੇ, ਆਪਾਂ ਕਰਕੇ। ਬਾਕੀ ਬਾਈ ਜਿਹੜਾ ਕਹਿੰਦਾ ਨਾ ਕੋਈ ਲਸਣ ਹਨਾ, ਆਹ ਦਿਖਾ ਦੇ, ਉਹ ਲਸਣ ਆਹ ਸਪੈਸ਼ਲ ਹੁੰਦਾ ਇਹ।
ਹੂੰ। ਅੱਛਾ, ਇਹ ਕਿਹੜਾ ਲਸਣ ਆ ਬਾਈ?
ਇਹ ਬਾਈ ਕਸ਼ਮੀਰੀ ਲਸਣ ਹੈ।
ਅੱਛਾ, ਕਸ਼ਮੀਰੀ ਲਸਣ ਆ ਵੀ ਪਹਾੜਾਂ ਤੋਂ ਲਿਆਉਂਦੇ ਹੋ ਹੈਂ?
ਹਾਂ, ਜਮਾ ਸੋਨੇ ਵਰਗਾ ਪਿਆ, ਐਂ ਵੀ ਦੇਖ ਲਾ ਤੂੰ, ਤੇ ਰੇਟ ਵੀ ਇਹਦਾ ਸੋਨੇ ਵਾਲਾ ਹੀ ਹੈ।
ਹੂੰ। ਅੱਛਾ।
ਹਾਂ, ਮਹਿੰਗਾ ਹੁੰਦਾ ਇਹ।
ਠੀਕ ਹੈ।
ਹਾਂ, ਇਹ ਵਧੀਆ ਪੰਸਾਰੀਆਂ ਤੋਂ ਮਿਲਦਾ, ਆਪਾਂ ਕਹੀਏ ਵੀ ਛੋਟੀ ਮੋਟੀ ਦੁਕਾਨ ਵਾਲਾ ਤੈਨੂੰ ਰੱਖਦਾ ਨਹੀਂ।
ਠੀਕ ਹੈ ਜੀ।
ਠੀਕ ਹੈ, ਆਹ ਤੇਲ ਬਾਈ ਤੁਹਾਨੂੰ ਦਿਖਾ ਦਿੰਨੇ ਆਪਾਂ।
ਇਹ ਹੁਣ ਅਰਕ ਕੱਢਿਆ ਹੋਇਆ ਇਹਦਾ ਵਿੱਚੋਂ, ਆਹ ਆਹ ਜਿਹੜਾ ਬੋਤਲਾਂ 'ਚ ਪਿਆ ਜੀ?
ਇਹ ਬਾਈ ਆਪਣਾ ਕੁਛ ਤਾਂ ਭੱਠੀ ਤੇ ਧਰਿਆ ਪਿਆ ਉੱਧਰ, ਆਪਾਂ ਦਿਖਾ ਦਾਂਗੇ ਤੈਨੂੰ, ਬਣੀ ਜਾਂਦਾ, ਉਬਲੀ ਜਾਂਦਾ, ਉਹ ਤੇਲ ਬਣੀ ਜਾਂਦਾ।
ਅੱਛਾ। ਹਾਂ।
ਕੁਛ ਆਪਾਂ ਮਿਕਸ ਕਰ ਲਿਆ ਸੀਗਾ, ਤੇ ਆ ਹੁਣ ਆਪਾਂ ਹਜੇ ਕਰਨਾ ਮਿਕਸ ਆ, ਬਾਕੀ ਸਾਰੇ ਤੇਲ ਆ ਵੀ ਤੇਲ ਹੈਗਾ।
ਠੀਕ ਹੈ। ਅੱਛਾ, ਇਹ ਵੀ ਤੇਲ ਆ।
ਹਾਂਜੀ, ਇਹ ਕਈ ਵਾਰ ਬਾਈ ਤਾਰਵੀਰ ਦਾ ਤੇਲ ਨਾ ਸਮਝੇ ਜੇ ਕੋਈ ਕਿਤੇ ਬਣਾਉਣ ਲੱਗ ਜੇ, ਇਹ ਉਹ ਤੇਲ ਨਹੀਂ ਹੁੰਦੇ।
ਹਾਂ ਹਾਂ ਹਾਂ। ਇਹ ਬਈ ਵੀ ਅਲੱਗ-ਅਲੱਗ ਤੇਲ ਮਿਲਾ ਕੇ ਫੇਰ ਦਵਾਈ ਬਣਦੀ ਹੈ ਹੈਂ?
ਹਾਂ, ਫੇਰ ਇਹ ਇੱਕ ਤੇਲ ਬਣਦਾ ਵਧੀਆ ਤਿਆਰ, ਜਿਹੜਾ ਢੂਹੀ ਨੂੰ ਆਰਾਮ ਕਰਦਾ ਬਹੁਤ ਜ਼ਿਆਦਾ ਦਰਦਾਂ ਤੋਂ।
ਠੀਕ ਹੈ ਜੀ। ਤੇ ਅ, ਕਿੰਨਾ ਕੀ ਪਰਹੇਜ਼ ਰੱਖਣਾ ਪੈਂਦਾ ਜੀ ਤੇ ਕਿੰਨੇ ਟਾਈਮ ਮਿਲਾਉਣਾ ਪੈਂਦਾ?
ਪਰਹੇਜ ਬਾਈ ਗਿੱਲ ਇਹ ਐ ਮੰਨ ਲਓ ਵੀ ਮਹੀਨਾ ਡੇਢ ਮਹੀਨਾ ਯੂਜ਼ ਕਰ ਲਓ, ਦੋ ਵਾਰ ਸਾਥੋਂ ਲਵਾ ਲਓ, ਉਦੋਂ ਬਾਅਦ ਆਪ ਘਰੇ ਲੈ ਜਾਓ।
ਹੂੰ। ਠੀਕ ਹੈ।
ਆਹ ਸੀਸੀਆਂ ਭਰ ਕੇ ਦਿੰਦੇ ਆ ਬਾਈ ਆਪਾਂ, ਠੀਕ ਹੈ।
ਠੀਕ ਹੈ, ਇਹ ਰੱਖ ਭਰ ਕੇ ਦੇਣੇ ਹੈ।
ਹਾਂ, ਤੇ ਆਪ ਲਾ ਲਓ। ਪਰਹੇਜ ਇਹਦਾ ਇਹੀ ਹੈ ਵੀ ਗਿੱਲਾ ਪਿੰਡਾ ਪਾਣੀ ਜਾਂ ਉਹਦੀ ਨਾ ਨਹਾਓ, ਜਾਂ ਗਿੱਲਾ ਪਿੰਡਾ ਨਾ ਹੋਵੇ ਜਦੋਂ ਤੇਲ ਤੇ ਲਾਓਗੇ, ਫਿਰ ਇਹ ਵੱਧ ਮੱਚੂ।
ਠੀਕ ਹੈ। ਠੀਕ ਹੈ, ਤੇ ਬਾਈ ਨਾਲ ਇਹਦੇ ਕੋਈ ਖਾਣ ਵਾਲੀ ਚੀਜ਼ ਕਿ ਕੁਛ ਨਹੀਂ?
ਖਾਣ ਵਾਲੀ ਬਾਈ ਕੁਛ ਨਹੀਂ ਦਿੰਦੇ ਆਪਾਂ, ਸੌ ਪਰਸੈਂਟ ਦਾ ਤੇਲ ਹੀ ਹੈ। ਜੇ ਕਿਸੇ ਨੂੰ ਲੋੜ ਪਵੇ ਕੈਲਸ਼ੀਅਮ ਦੀ ਤਾਂ ਕੱਲਾ ਕੈਲਸ਼ੀਅਮ ਦਿੰਦੇ ਆ।
ਅੱਛਾ, ਇਹ ਢੂਹੀ, ਗੋਡੇ?
ਢੂਹੀ, ਗੋਡੇ, ਸਰਵਾਈਕਲ ਜਿੰਨਾ ਮਰਜ਼ੀ ਹੋਵੇ, ਪੰਦਰਾਂ ਤੋਂ ਵੀਹ ਪਰਸੈਂਟ ਮੌਕੇ ਤੇ ਠੀਕ ਹੈ।
ਅੱਛਾ। ਠੀਕ ਆ, ਉਹ ਜਿਹੜਾ ਯੂਰੀਆ ਜਿਹਾ ਹੁੰਦਾ ਜੀ?
ਯੂਰੀਏ ਦੀ ਅੱਡ ਹੁੰਦੀ ਹੈ ਬਾਈ ਦਵਾਈ, ਯੂਰੀਏ ਦੀ ਵੀ ਆਪਣੀ ਗਾਰੰਟੀ ਹੈ ਵੀਰੇ, ਦਸ ਦਿਨਾਂ 'ਚ ਟੈਸਟ 'ਚ ਨਹੀਂ ਆਉਂਦਾ, ਜਿੰਨਾ ਮਰਜ਼ੀ ਵਧੀਆ ਹੋਵੇ।
ਉਹ ਅੱਡ ਹੈ। ਅੱਛਾ। ਠੀਕ ਹੈ। ਠੀਕ ਹੈ। ਤੇ ਇਹ ਇਕੱਲੇ ਢੂਹੀ ਵਾਲਾ ਵੀ ਢੂਹੀ ਤੇ ਗੋਡਿਆਂ ਵਾਲਾ ਦਰਦ ਹੋਣਾ ਨਾ।
ਹਾਂ, ਉਹ ਖਾਣ ਵਾਲੀ ਹੈ। ਇਹ ਕੱਲਾ ਢੂਹੀ ਵਾਲਾ ਬਾਈ, ਤੁਹਾਨੂੰ ਆਹ ਦੇਖ ਤੁਹਾਡੇ ਤੁਹਾਡੇ ਸਾਹਮਣੇ ਤੁਹਾਨੂੰ ਮਿਲਾ ਕੇ ਦਿਖਾ ਦਿੰਨੇ ਆਪਾਂ।
ਹੂੰ।
ਇਹ ਕੱਲਾ ਢੂਹੀ ਵਾਲਾ ਹੈਗਾ, ਇਹ ਦੂਜਾ ਨਹੀਂ ਹੈਗਾ ਤੇਲ ਤੁਹਾਨੂੰ ਅਸੀਂ ਆਪਾਂ।
ਠੀਕ ਹੈ। ਅੱਛਾ, ਹੁਣ ਇਹ ਵੱਡੀ ਬੋਤਲ ਭਰ ਕੇ ਰੱਖ ਲਓਗੇ ਵੀ ਇਹਦੀ?
ਹਾਂ,
ਇਹ ਅਰਕ ਕੱਢਿਆ ਬਾਈ ਫਿਰ ਇਹ ਸਾਰੀਆਂ ਚੀਜ਼ਾਂ ਦਾ?
ਇਹ ਬਾਈ ਅਰਕ ਕੱਢਿਆ ਹੋਇਆ ਸਾਰੀਆਂ ਚੀਜ਼ਾਂ ਦਾ ਆਪਣਾ, ਤੇ ਕੁਛ ਆਪਾਂ ਤੇਲ ਆ ਜਿਹੜੇ ਕਢਾ ਲਿਆਉਣਾ, ਦੇਖੋ ਤੁਹਾਨੂੰ ਹੁਣੀ ਇਹ ਚੜਨ ਲੱਗ ਜੂ ਤੇਲ।
ਹੂੰ। ਹਾਂ, ਅੱਖਾਂ ਨੂੰ ਚੜਦਾ ਨਾ ਬਾਈ।
ਹਾਂ, ਤੇ ਇਹ ਹਜੇ ਅਸੀਂ ਕੁਛ ਚੀਜ਼ਾਂ ਨਾ ਪਹਿਲਾਂ ਉਹ ਕਰ ਲੈਣਾ, ਕੁਛ ਉਧਰ ਤੇਲ ਆ ਜਿਵੇਂ ਇਹਦਾ ਨਹੀਂ ਕੱਢਿਆ ਮੌਕੇ ਤੇ ਲਸਣ ਦਾ, ਨਹੀਂ ਇਹ ਐ ਮੰਨੋ ਵੀ ਤੁਸੀਂ ਇਹਨੂੰ ਖੜ ਨਹੀਂ ਸਕਦੇ ਇੱਥੇ।
ਹੂੰ। ਸਹੀ ਗੱਲ ਆ।
ਆ ਦਿਖਾ ਵੀ ਇਹਦੇ ਵਿੱਚੋਂ ਚੀਜ਼ਾਂ ਨਿਕਲੀਆਂ ਬਈ ਜਿਹੜੀਆਂ ਪਾਈਆਂ ਹੋਈਆਂ,
ਹੂੰ।
ਕੰਚ ਵਰਗੀਆਂ ਪਈਆਂ ਨੇ, ਦੇਖ ਲਓ ਜੀ ਆਹ।
ਠੀਕ ਹੈ, ਇਹਦੇ ਵਿੱਚ ਪਾਈਆਂ ਹੋਈਆਂ ਨੇ ਜਿਹੜੀਆਂ ਇਹ।
ਹਾਂ, ਇਹਨਾਂ ਨਾਲ ਤੇਲ ਮਿਕਸ ਹੁੰਦਾ ਇਹ ਚੀਜ਼ਾਂ ਦਾ, ਤੇ ਆਪਾਂ ਕਹਿ ਦਈਏ ਵੀ ਇਕੱਲਾ ਹੀ ਉਹ ਹੈ, ਇਕੱਲਾ ਨਹੀਂ ਹੁੰਦਾ।
ਹੂੰ।
ਆ ਦੇਖੋ ਹੁਣ ਆਪਾਂ ਇਹ ਵੀ ਪਾਵਾਂਗੇ ਇਹ 'ਚ, ਕਿਉਂਕਿ ਪਾਣੀ ਦਾ ਇਹ 'ਚ ਪੈਂਦਾ ਹੀ ਨਹੀਂ।
ਹੂੰ।
ਇਹ ਬਾਈ ਜੇ ਕੋਈ ਕਿੰਨੇ ਦਿਨ ਮੰਨ ਲਏ ਵੀ ਆਰਾਮ ਆ ਜਾਂਦਾ ਬੰਦੇ ਨੂੰ?
ਬਾਈ ਆਰਾਮ ਤਾਂ ਦੇਖ ਪਹਿਲੇ ਦਿਨ ਹੀ ਆ ਜਾਂਦਾ, ਪਰ ਜਿਹੜੇ ਜਮਾ ਆਪਾਂ ਜੜ ਚੱਕਣੀ ਹੈ ਤਾਂ ਉਹਦੇ ਵਾਸਤੇ ਆਪਾਂ ਨੂੰ ਮਹੀਨਾ ਡੇਢ ਮਹੀਨਾ ਦੀ ਮਾਲਸ਼ ਕਰਨੀ ਪੈਂਦੀ ਹੈ, ਜੇ ਜਮਾ ਜੜ ਚੱਕਣੀ ਹੈ।
ਅੱਛਾ। ਹੂੰ। ਠੀਕ ਹੈ, ਇਹ ਜੜ ਚੱਕਣੀ ਹੈ। ਠੀਕ ਹੈ, ਜੇ ਵੀ ਉਹ ਆਰਾਮ ਜਿਹਾ ਕਰਨਾ, ਮਾੜੀ ਮੋਟੀ ਦੁਖਦੀ ਆ ਤਾਂ ਇੱਕ ਦੋ ਦਿਨਾਂ ਨਾਲ ਫਰਕ ਪੈ ਜਾਂਦਾ ਹੈ।
ਜੇ ਬਾਈ ਬੰਦਾ ਜਿਹੜਾ ਕਈ ਵਾਰ ਕੋਈ ਕਹਿੰਦਾ ਆਪਾਂ ਨੂੰ ਊਈਂ ਮਾੜਾ ਮੋਟਾ ਜਾਂ ਦੁੱਖ ਦਾ ਦਰਦ ਹੋਵੇ ਨਾ, ਉਹ ਬੰਦਾ ਮਾਲਸ਼ ਕਰ ਲੇ, ਦਰਦ ਹੁੰਦਾ ਹੀ ਨਹੀਂ ਬਾਈ।
ਹੂੰ। ਠੀਕ ਹੈ।
ਦੇਖ ਕੋਈ ਸਾਈਡ ਇਫੈਕਟ ਨਹੀਂ, ਇਹ ਕਿਹੜਾ ਗੋਲੀ ਹੈ ਵੀ ਕੋਈ ਬਾਈ ਕੋਈ ਨੁਕਸਾਨ ਕਰੂਗੀ।
ਹੂੰ।
ਤੇਲ ਲਾਉਣਾ ਹੈ ਹਨਾ, ਨਾਲ ਦੀ ਨਾਲ ਆਰਾਮ।
ਠੀਕ ਹੈ ਜੀ।
ਖਾਸ ਕਰਕੇ ਜਿਹੜੇ ਬਾਈ ਜਿਵੇਂ ਆਪਣਾ ਗਠੀਆ ਹੋ ਜਾਂਦਾ ਜਿਨ੍ਹਾਂ ਨੂੰ, ਉਹਨਾਂ ਦੇ ਦੇਖਾ ਹੱਡ ਹੁੱਡ ਬਾਹਲੇ ਦਰਦ ਕਰਦੇ ਹੁੰਦੇ ਆ।
ਹੂੰ ਹੂੰ ਹੂੰ।
ਤੇ ਆਹ ਚੱਕ ਬਈ, ਆ ਉੱਪਰੋਂ ਵੀ ਦਿਖਾ ਦੇ ਹੁਣ, ਆਹ ਪਿਆ ਸਮਾਨ ਇਹ ਚ ਅਜੇ ਜਿਹੜਾ ਖੁਰਿਆ ਨਹੀਂ ਜਮਾ, ਪਾਵਾਂਗੇ ਇਹ ਬੋਤਲ 'ਚ ਹੈ ਨਾ, ਇਹ ਚੀਜ਼ ਹੈ।
ਅੱਛਾ। ਠੀਕ ਹੈ। ਹੂੰ
ਤੇ ਸਭ ਤੋਂ ਵੱਧ ਜਿਹੜਾ ਆਪਾਂ ਕਹਿ ਦਈਏ ਵੀ ਆਪਣਾ ਚੜ੍ਹਨ ਵਾਲਾ ਤੇਲ ਹੈ, ਉਹ ਆਹ ਹੈ।
ਹੂੰ। ਅੱਛਾ, ਇਹ ਕੀ ਚੀਜ਼ ਆ?
ਇਹ ਵੀ ਬਾਈ ਤੇਲ ਹੀ ਹੈਗਾ।
ਇਹ ਤੇਲ ਹੀ ਆ।
ਹਾਂ,
ਤੇਲ ਵਾਹਵਾ ਸਾਰੇ ਤੇਲ ਰਲ ਕੇ ਫੇਰ ਬਣਦੀਆਂ ਹੈ।
ਇਹ ਬਾਈ ਘੱਟੋ ਘੱਟ ਐ ਮੰਨ ਲਓ ਇਹਦੇ ਵਿੱਚ ਪੱਚੀ ਤੋਂ ਤੀਹ ਜੜੀ ਬੂਟੀਆਂ ਪੈ ਜਾਂਦੀਆਂ ਨੇ ਤਕਰੀਬਨ, ਜੇ ਆਪਾਂ ਸਾਰੀਆਂ ਲਾਈਏ।
ਅੱਛਾ। ਰਲਾਉਣਾ ਵੀ ਹਿਸਾਬ ਦੇ ਨਾਲ ਪੈਂਦਾ ਹਨਾ।
ਬਾਈ ਇਹ ਆਪਾਂ ਨੂੰ ਐ ਪਤਾ ਹੋਣਾ ਚਾਹੀਦਾ ਵੀ ਆਪਣੀ ਮਾਤਰਾ ਕਿੰਨੀ ਪੈਂਦੀ ਹੈ, ਆਪਾਂ ਨੂੰ ਇਹਦਾ ਪਤਾ ਵੀ ਇਹ ਕਿੰਨੀ ਕਿੰਨੀ ਮਾਤਰਾ ਨਾਲ ਬਣਦਾ।
ਹੂੰ
ਆ ਦੇਖੋ ਹੁਣ ਅੱਖਾਂ ਨੂੰ ਇਹ ਚੜ੍ਹਨ ਲੱਗ ਗਿਆ ਜੇ ਇਹ ਖੋਲਿਆ ਸੀ, ਐਂ ਲਾ ਦੇ ਟੱਕਣ ਇੱਥੇ ਧਰ ਕੇ ਦਾ।
ਹੂੰ।
ਇਹ ਆਪਣਾ ਤੇਲ 'ਚ ਕੱਲਾ ਜਿਹੜਾ ਹੁਣ ਆਪਣਾ ਕੜਾਹੀ ਤੇ ਉਹ ਪਾਉਣਾ ਇਹ 'ਚ ਨਹੀਂ, ਇਹ ਤਿਆਰ ਆ।
ਠੀਕ ਹੈ।
ਦੇਖੋ ਹੁਣ ਅੱਖਾਂ 'ਚੋਂ ਪਾਣੀ ਕੱਢਣ ਲੱਗ ਗਿਆ ਬਾਈ ਇਹ।
ਹਾਂ, ਤੇ ਲੋਕੇਸ਼ਨ ਸਮਝਾ ਦਿਓ ਜੀ ਇੱਕ ਵਾਰੀ।
ਮੰਨ ਲਓ ਲੋਕੇਸ਼ਨ ਬਾਈ ਪਿੰਡ ਭੈਣੀ ਦੱਸ ਆਪਣਾ, ਧਨੌਲਾ ਮੰਡੀ ਤੋਂ ਪੈਂਦਾ ਤਿੰਨ ਕਿਲੋਮੀਟਰ, ਜੇ ਮਾਨਸਾ ਕੰਨੀ ਕੋਈ ਆਉਂਦਾ ਰੂੜੇਕਾ ਤੋਂ ਪੈਂਦਾ ਗਾ ਪੰਜ ਛੇ ਕਿਲੋਮੀਟਰ ਲਗਭਗ।
ਹੂੰ
ਪਿੰਡ ਦੇ ਵਿੱਚ ਕੋਈ ਵੀ ਪੁੱਛ ਲੇ ਵੀ ਗੁਰੂ ਘਰ ਦਾ ਜਿਹੜਾ ਪ੍ਰਧਾਨ ਹੈ ਜਸਵੀਰ ਸਿੰਘ, ਵੀ ਉਹਦੇ ਘਰੇ ਜਾਣਾ ਹੈ।
ਹੂੰ।
ਜਿਹੜਾ ਗੁਰੂ ਘਰ ਦਾ ਪ੍ਰਧਾਨ ਹੈ ਜਸਵੀਰ ਸਿੰਘ, ਕਈ ਵਾਰ ਨਹੀਂ ਪਤਾ ਲੱਗਦਾ, ਇਸ ਚੀਜ਼ ਤੋਂ ਪੱਕਾ ਪਤਾ ਲੱਗ ਜਾਂਦਾ ਹੈ।
ਠੀਕ ਹੈ। ਠੀਕ ਹੈ ਜੀ। ਲਓ ਬਾਈ, ਸੰਪਰਕ ਕਰ ਲਿਓ ਤੇ ਬਾਕੀ ਆਪਾਂ ਨੰਬਰ ਵੀ ਦਿੱਤਾ ਹੋਇਆ ਸਕਰੀਨ ਤੇ, ਤੇ ਇਹ ਤੇ ਵੀ ਲਾ ਸਕਦੇ ਹੋ ਤੁਸੀਂ।
ਹਾਂਜੀ,
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।